ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਮਕੌੜਾ ਪੱਤਣ ਦੇ ਪਰਲੇ ਪਾਸੇ ਵਸੇ ਪਰਿਆਲ, ਮਮੀਆਂ, ਤੂਰ ਸਮੇਤ ਸੱਤ ਪਿੰਡਾਂ ਦੇ ਲੋਕਾਂ ਦੇ ਲਈ ਪਹਿਲੀ ਬਰਸਾਤ ਨੇ ਹੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਲਗਾਤਾਰ ਬਾਰਿਸ਼ ਕਾਰਨ ਪਾਣੀ ਦਾ ਪੱਧਰ ਵਧਣ ਕਾਰਨ ਰਾਵੀ ਦਰਿਆ ਦੇ ਵਿੱਚ ਪਾਣੀ ਵੱਧ ਗਿਆ ਹੈ, ਜਿਸ ਕਾਰਨ ਪਰਲੇ ਪਾਸੇ ਵਸੇ ਪਿੰਡਾਂ ਦੇ ਲੋਕਾਂ ਦੇ ਆਉਣ ਜਾਣ ਦੇ ਲਈ ਬਣਾਏ ਪਲਟੂਨ ਪੁਲ ਦਾ ਅਗਲਾ ਹਿੱਸਾ ਪਾਣੀ ਦੀ ਲਪੇਟ ਵਿੱਚ ਆਉਣ ਕਾਰਨ ਰੁੜ੍ਹ ਗਿਆ। ਲੋਕਾਂ ਦਾ ਆਉਣਾ ਜਾਣਾ ਹੁਣ ਮੁਹਾਲ ਹੋ ਰਿਹਾ ਹੈ। ਪੰਜਾਬ ਦੇ ਪਹਾੜੀ ਖੇਤਰਾਂ ਵਿੱਚ ਹੋਈ ਭਾਰੀ ਵਰਖਾ ਨੇ ਦਰਿਆਵਾਂ ਨੂੰ ਉਫਾਨ ਮਾਰਨ ਤੇ ਮਜਬੂਰ ਕਰ ਦਿੱਤਾ ਹੈ, ਜਿਸ ਨਾਲ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ ਹੈ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੁਸ਼ਕਲ ਕੀ ਹੈ? ਸਾਨੂੰ ਪੁਲ ਦੀ ਮੁਸ਼ਕਲ ਹੈ, ਹੋਰ ਕੀ ਹੈ? ਸਰਕਾਰ ਕੀ ਦੇ ਦੇ? ਪੁਲ ਦੇ ਦੇ ਸਰਕਾਰ ਸਾਨੂੰ। ਸੱਤ ਪਿੰਡ ਨ, ਕੀ ਗੱਲ ਇੱਧਰ ਜਨਤਾ ਨਹੀਂ ਵੱਸਦੀ ਹੈ? ਸਭ ਕੁਝ ਵੱਸਦੇ ਤੇ ਸਭ ਕੁਝ ਰਹਿ ਦੇ, ਬੱਚੇ ਰਹਿ ਦੇ, ਅਸੀਂ ਰਹਿਣੇ ਇੱਧਰ, ਸਭ ਕੁਝ ਰਹਿਣੇ ਇੱਧਰ। ਕੀ ਹੈ ਸਾਨੂੰ ਦੇ ਦੇ ਸਰਕਾਰ? ਇੱਕ ਪੁਲ ਹੀ ਮੰਗਾ ਨੇ ਨਾ ਅਸੀਂ ਤੁਹਾਡੇ ਕੋਲੋਂ, ਅਸੀਂ ਹੋਰ ਕੁਝ ਨਹੀਂ ਮੰਗਾ ਨੇ ਨਾ, ਸਾਨੂੰ ਪੁਲ ਹੀ ਪੱਕਾ ਚਾਹੀਦਾ ਹੈ। ਸਾਡੀ ਮੰਗ ਇਹੋ ਹੀ ਹੈ, ਪੁਲ ਦੀ ਹੈ। ਜਿਸਲੇ ਵੋਟਾਂ ਲੈਣੀਆਂ ਹੋਣ, ਫਿਰ ਵੋਟਾਂ ਲੈਣ ਪਾਰ ਆ ਜਾਂਦੇ ਨੇ। ਸਾਨੂੰ ਵੋਟਾਂ ਦੇ ਫਿਰ ਸਾਡੇ ਪੈਰੀਂ ਪੈਣ ਦਾ ਫਰਕ ਨਹੀਂ ਕਰਦੇ ਸਰਕਾਰ। ਤੇ ਸਾਡਾ ਇੰਨਾ ਨਹੀਂ ਸੋਚਿਆ ਸਾਨੂੰ ਪੁਲ ਬਣਾਈ ਦੇਣ। ਹੁਣ ਇਹ ਫੱਟੇ ਨੇ, ਫੱਟੇ ਟੁੱਟਦੇ ਨੇ, ਕਿੱਦਾਂ ਲੰਘਣਾ ਪਾਰ ਅਸੀਂ, ਦੱਸੋ ਤੁਸੀਂ? ਫੱਟੇ ਟੁੱਟਦੇ, ਕੋਈ ਫੱਟੇ ਰੁੜ ਗਏ ਦੇ ਉਹਦੇ, ਜਿਹੜਾ ਰਾਤੀ ਪਾਣੀ ਆਇਆ, ਫੱਟੇ ਰੁੜ ਗਏ ਮੁੜ ਕੇ ਫੇਰ। ਫੱਟੇ ਵੀ ਨਹੀਂ ਸਾਨੂੰ ਕੋਈ ਚੱਜ ਦਾ ਹੈ ਇੱਧਰ। ਅਸੀਂ ਬੁਰਹਾਨਪੁਰ ਗਏ ਸੀ ਦਵਾਈ ਲੈਣ, ਇੱਧਰ ਕੋਈ ਹਸਪਤਾਲ ਵੀ ਹੈ ਨਹੀਂ ਹੈ ਜਿਹੜਾ ਸਾਨੂੰ ਦਵਾਈ ਮਿਲੂਗੀ। ਸਾਨੂੰ ਕੋਈ ਪਾਰ ਜਾਣਾ ਪੈਂਦਾ ਦਵਾਈ ਲੈਣ ਵੀ। ਹੋਰ ਸਾਡੀ ਕੋਈ ਮੰਗ ਨਹੀਂ ਹੈ, ਅਸੀਂ ਸਿਰਫ ਇਹੋ ਮੰਗਣੇ, ਸਾਨੂੰ ਪੁਲ ਪੱਕਾ ਚਾਹੀਦਾ ਹੈ। ਹੋਰ ਅਸੀਂ ਕੁਛ ਨਹੀਂ ਕਹਿੰਦੇ ਸਰਕਾਰ ਨੂੰ। ਤੇ ਫਿਰ ਸਰਕਾਰ ਜਿਹੜਾ ਸਾਡੇ ਕੋਲ ਆਈ ਵੋਟਾਂ ਲੈਣ, ਤੇ ਫਿਰ ਇੱਕ ਵੋਟਾਂ ਅਸੀਂ ਚੰਗੀ ਤਰ੍ਹਾਂ ਦੇਵਾਂਗੇ। ਇਹ ਥੋੜਾ ਵੀ ਨਹੀਂ ਦੇਵਾਂਗੇ, ਦੇਵਾਂਗੇ ਚੰਗੀ ਤਰ੍ਹਾਂ। ਫਿਰ ਹਾਰ ਪਾਈਏ ਨਾ, ਤੇ ਫੇਰ ਹੀ ਘੱਲਣੇ ਨਾ ਅਸੇਂ। ਰਾਤ ਦੇ ਫੱਟੇ, ਰਾਤ ਦੇ ਰੁੜਦੇ ਫੱਟੇ। ਤੇ ਦੇਖੋ ਤੁਸੀਂ ਆਪ ਖੁਦ ਦੇਖੋ, ਰਾਤ ਦੇ ਰੁੜਦੇ ਨਾ ਫੱਟੇ। ਹੁਣ ਕਿੱਥੋਂ ਜਾ ਕੇ ਫੱਟੇ ਲਿਆਂਦੇ ਨੇ? ਉਹ ਮਰਾੜਿਓਂ ਜਾ ਕੇ ਫੱਟੇ ਲਿਆਂਦੇ, ਤਾਰਾਗੜ੍ਹੋਂ, ਤੇ ਫੇਰ ਇਹ ਲੱਗੇ ਫੱਟੇ ਪਾਣ।
ਮੇਰਾ ਨਾਮ ਮਾਨ ਸਿੰਘ, ਪਿੰਡ ਮੰਮੀ ਚੱਕ ਰੰਗਾ ਜੀ। ਅਸੀਂ ਹੁਣ ਬੁਰਹਾਨਪੁਰ ਸਾਡੀ ਰਿਹਾਇਸ਼ ਹੈ ਜੀ। ਇਹਨਾਂ ਦੁੱਖਾਂ ਦੇ ਕਾਰਨ ਅਸੀਂ ਇੱਥੋਂ ਪਾਰ ਜਗ੍ਹਾ ਲੈ ਕੇ ਮਕਾਨ ਬਣਾਇਆ, ਕਮ ਸੇ ਕਮ ਬੱਚੇ ਪੜ੍ਹਾ ਸਕੀਏ ਜੀ। ਇੱਥੇ ਤੁਸੀਂ ਹਾਲਾਤ ਦੇਖ ਰਹੇ ਹੋ ਜੀ, ਛੋਟੀ ਬਰਸਾਤ ਹੋਣ ਕਾਰਨ ਅੱਜ ਕੀ ਹਾਲਾਤ ਨੇ। ਨਾ ਇੱਥੋਂ ਗੱਡੀ ਕੀ ਛੱਡੇ, ਇੱਥੇ ਮੋਟਰਸਾਈਕਲ ਨਹੀਂ ਜਾ ਰਿਹਾ। ਜੇ ਬਜ਼ੁਰਗ ਆ, ਉਹ ਵੈਸੇ ਇਹਨੂੰ ਪਾਰ ਨਹੀਂ ਕਰ ਸਕਦਾ ਜੀ, ਉਹ ਚੜ੍ਹਾਈ ਨਹੀਂ ਚੜ੍ਹ ਸਕਦਾ ਜੀ ਇਸ ਟਾਈਮ। ਦੱਸੋ ਇਹ ਲੋਕਾਂ ਦੀ ਜ਼ਿੰਦਗੀ ਕੀ ਹੈ ਜੀ? ਇਹ ਸਾਡੇ ਵੇ ਸਰਕਾਰਾਂ ਨਾ, ਅਸੀਂ ਇਹਨੂੰ ਸਰਕਾਰਾਂ ਨਹੀਂ ਮੰਨਦੇ ਜੀ। ਇਹੋ ਜਿਹੀਆਂ ਸਰਕਾਰਾਂ ਸਾਡੇ ਵੱਲ ਕਈ ਆਈਆਂ, ਕਈ ਗਈਆਂ ਨੇ, ਕਿਸੇ ਨੇ ਵੀ ਸਾਡੀ ਸਾਰ ਨਹੀਂ ਅੱਜ ਤੱਕ ਲਈ ਜੀ। ਇਹ ਇਲਾਕਾ ਸਾਡਾ ਉੱਥੇ ਦਾ ਉੱਥੇ ਪਿਛੜਿਆ ਜੀ ਇੰਡੀਆ ਨਾਲੋਂ ਜੀ। ਅਸੀਂ ਤੇ ਸਮਝਿਆ ਸੀ ਇਹਨਾਂ ਤੋਂ ਸਾਨੂੰ ਪਾਕਿਸਤਾਨ ਹੀ ਚੰਗਾ ਜੀ। ਜਦੋਂ ਪਾਣੀ ਆਇਆ ਤਾਂ ਅਸੀਂ ਨਾ ਇੱਧਰੋਂ ਆ ਸਕਦੇ, ਅੱਗੇ ਤਾਰ ਹੈ ਜੀ, ਆ ਪਾਣੀ ਨਾਲ ਰੁੜ ਕੇ ਤਾਰ 'ਚ ਪਾਰ ਵੀ ਜਾ ਸਕਦੇ, ਪਾਸੇ ਨੂੰ ਜਾ ਸਕਦੇ ਜੀ, ਉਹ ਵੀ ਰੁੜ ਗਿਆ ਜੀ। ਇਹ ਆਰਜੀ ਤੌਰ ਤੇ ਪੁਲ ਬੰਨ੍ਹਿਆ ਜੀ, ਇਹ ਵੀ ਨਹੀਂ ਇਹ ਚੰਗੀ ਤਰ੍ਹਾਂ ਬਣਾ ਸਕਦੇ ਜੀ। ਵੱਡਾ ਤੇ ਕਿਤੇ ਰਹਿ ਗਿਆ ਜੀ, ਇਹੀ ਥੋੜਾ ਚੰਗੀ ਹਾਲਾਤ 'ਚ ਬਣਾ ਦੇਣਾ ਤਾਂ ਜੋ ਅਸੀਂ ਆ ਜਾ ਸਕੀਏ। ਸਾਡੇ ਗੰਨੇ ਦੀਆਂ ਪਰਚੀਆਂ ਲੋਕਾਂ ਦੀਆਂ ਕਈਆਂ ਦੀਆਂ ਆਈਆਂ ਨੇ, ਜਿਹੜੇ ਉਹ ਗੰਨਾ ਵੀ ਹੁਣ ਨਹੀਂ ਪਾਰ ਕਰ ਸਕਦੇ। ਕੀ ਕਰਨੇ ਜੀ, ਉਹ ਕਿੰਨੇ ਦਿਨ ਲੱਗਣਗੇ ਪੁਲ? 15 ਦਿਨ ਦੇ ਪੁਲ ਤਿਆਰ ਹੋਊਗਾ, ਗੰਨਾ ਸਾਡਾ ਉੱਥੇ ਰਹਿ ਜਾਏਗਾ ਜੀ। ਅਸੀਂ ਆਪਣੀ ਫਸਲ ਵੀ ਨਹੀਂ ਦੇ ਸਕਦੇ ਜੀ ਅੱਗੇ। ਇਹ ਤਾਂ ਹੁੰਦਾ ਜੀ, ਦੇਖੋ ਤੁਹਾਡੇ ਸਾਹਮਣੇ ਛੋਟੀ ਬਰਸਾਤ ਨਾਲ ਹੋ ਗਿਆ ਜੀ, ਇਹ ਤੋਂ ਵੱਡੀ ਆ ਗਈ ਤਾਂ ਫਿਰ ਕੀ ਹੋਊਗਾ ਜੀ?
ਅਸੀਂ ਬਹੁਤ, ਇਹ ਇਲਾਕਾ ਸਾਡਾ ਇਹਦਾ ਬਹੁਤ ਪਰੇਸ਼ਾਨ ਹੈ ਜੀ। ਬਹੁਤ ਮੰਗਾਂ ਕੀਤੀਆਂ ਨੇ, ਪਰ ਇਹ ਸਰਕਾਰ ਕੋਈ ਵੀ ਨਹੀਂ ਸੁਣਦੀ ਜੀ।
ਮੈਂ ਨਸੀਬ ਸਿੰਘ, ਐਕਸਮੈਨ ਸੀਆਰਪੀਐਫ ਇੰਸਪੈਕਟਰ ਤੋਂ ਪੈਨਸ਼ਨ ਆਇਆ। ਮੇਰਾ ਨਾਮ ਨਸੀਬ ਸਿੰਘ ਹੈ। ਸਾਡੇ ਇਸ ਇਲਾਕੇ ਦੇ ਸੱਤ ਪਿੰਡ ਆ ਜੀ ਪਾਰਲੇ ਪਾਸੇ। ਇੱਥੇ ਹਰ ਪਾਰਟੀ, ਜੋ ਪਾਰਟੀ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਅਸੀਂ ਪੁਲ ਬਣਾਵਾਂਗੇ, ਕਾਂਗਰਸ ਨੇ ਵੀ ਕਿਹਾ ਅਸੀਂ ਪੁਲ ਬਣਾਵਾਂਗੇ, ਬੀਜੇਪੀ ਵੀ ਕਹਿੰਦੀ ਸੀ ਅਸੀਂ ਪੁਲ ਬਣਾਵਾਂਗੇ, ਲੇਕਿਨ ਬਣਾਇਆ ਕਿਸੇ ਨੇ ਨਹੀਂ ਅਜੇ ਤੱਕ। ਸਾਰੇ ਜਦੋਂ ਵਾਅਦਾ ਕਰਨ ਆਉਂਦੇ ਆ, ਉਦੋਂ ਵੋਟਾਂ ਮੰਗਦੇ, ਉਦੋਂ ਕਹਿੰਦੇ ਅਸੀਂ ਕਰਾਂਗੇ। ਇਸੇ ਕਰਕੇ ਸਾਡੇ ਇਸ ਇਲਾਕੇ ਨੇ ਇਸ ਵਾਰ ਵੋਟਾਂ ਦਾ ਬਾਈਕਾਟ ਕੀਤਾ ਸੀ, ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ। ਅੱਜ ਇਹ ਮੁਸ਼ਕਲ ਹੈ ਕਿ ਸਾਨੂੰ ਆਉਣਾ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਪਾਣੀ ਥੋੜ੍ਹਾ ਜਿਹਾ ਦਰਿਆ ਦੇ ਵਿੱਚ ਆਇਆ, ਉਹਦੇ ਕਰਕੇ ਹੀ ਇਹ ਪੁਲ ਟੁੱਟ ਗਿਆ ਅੱਗੋਂ ਔਰ ਸਾਡਾ ਆਉਣਾ ਜਾਣਾ ਮੁਸ਼ਕਲ ਹੈ। ਤੁਹਾਡੇ ਸਾਹਮਣੇ ਅਸੀਂ ਪੈਦਲ ਨਹੀਂ ਲੰਘ ਸਕਦੇ ਇੱਥੋਂ, ਇੱਕ ਫੱਟਾ ਰੱਖ ਕੇ ਉੱਪਰੋਂ ਦੀ ਮੋਟਰਸਾਈਕਲ ਲੰਘਾਉਣਾ, ਹੁਣ ਤੁਸੀਂ ਵੇਖ ਹੀ ਲੈਣਾ।
ਮੇਰਾ ਨਾਮ ਓਂਕਾਰ ਸਿੰਘ ਹੈ। ਮੇਰਾ ਪਿੰਡ ਰਾਜਪੁਰ ਚਿੱਬ। ਮੁਸ਼ਕਲਾਂ ਦਾ ਭਾਜੀ ਬਹੁਤ ਸਾਹਮਣਾ ਕਰਨਾ ਪੈਣ ਡਿਆ। ਬੇੜੀ ਬਿਲਕੁਲ ਬੰਦ ਆ ਤੇ ਆਵਾਜਾਈ ਬਿਲਕੁਲ ਠੱਪ ਆ। ਆ ਜਾ ਕੇ ਪੈਦਲ ਲੰਘਣ ਡੇ ਆ ਲੋਕ ਜਾਂ ਮੋਟਰਸਾਈਕਲ ਤੇ ਮਾੜਾ ਮੋਟਾ ਫੱਟੇ ਲਾ ਕੇ ਲੰਘਣ ਡੇ ਆ। ਉਸ ਤਰ੍ਹਾਂ ਵੀ ਜਿੱਦਾਂ ਪਹਿਲਾਂ ਚੱਲਣ ਡਿਆ ਸੀ ਪੁਲ, ਉਦਾਂ ਨਹੀਂ ਚੱਲਣ ਡਿਆ, ਰੈਂਪ ਰੁੜ੍ਹ ਚੁੱਕਿਆ ਬਿਲਕੁਲ। ਸੱਤ ਪਿੰਡ ਭਾਜੀ, ਰਾਜਪੁਰ ਚਿੱਬ ਹੈ, ਤੂਰ ਹੈ, ਭਰਿਆਲ, ਲਸਿਆਣ, ਮੰਮੀ ਚਕਰੰਗਾ, ਕੁੱਕਰ ਹੈ ਤੇ ਕਜਲੇ ਝੁੰਬਰ। ਤੇ ਸੱਤ ਅੱਠ ਪਿੰਡ ਆ ਜਿਹੜੇ ਬਿਲਕੁਲ ਵੀ ਦਰਿਆ ਤੋਂ ਇੱਧਰ ਹੀ ਰਹਿੰਦੇ ਨੇ, ਪਰਲੀ ਸਾਈਡ ਤੇ, ਨਾਲ ਬਾਰਡਰ ਲੱਗਦਾ ਆਪਣੇ। ਤੇ ਬਾਕੀ ਦਰਿਆ ਦਾ ਪੁਲ ਵੱਜਦਾ ਆ ਟੈਂਪਰੇਰੀ 6-7 ਮਹੀਨੇ ਵਾਸਤੇ, ਤੇ ਉਸ ਤੋਂ ਬਾਅਦ ਫਿਰ ਬੇੜੀ ਚੱਲਦੀ ਹੈ। ਸਿਹਤ ਸਹੂਲਤਾਂ ਭਾਜੀ ਇਦਾਂ ਹੀ ਆ, ਕੋਈ ਡਾਕਟਰ ਆਉਂਦੇ ਆ ਕਿਤੇ ਕਿਤੇ, ਡਿਸਪੈਂਸਰੀ ਹੈਗੀ ਆ ਟੈਂਪਰੇਰੀ, ਕੋਈ 4-5 ਮਹੀਨੇ ਬਾਅਦ ਫੇਰਾ ਮਾਰ ਜਾਂਦੇ ਆ। ਰਿਕਾਰਡ ਦੇ ਵਿੱਚ ਤੇ ਵੈਸੇ ਹਫ਼ਤਾ ਹੀ ਚੱਲਦਾ ਇਹਨਾਂ ਦਾ। ਰਿਕਾਰਡ ਦੇ ਵਿੱਚ, ਬਿਲਕੁਲ ਸਰਕਾਰੀ ਰਿਕਾਰਡ ਦੇ ਵਿੱਚ ਸ਼ੋਅ ਕਰੀ ਜਾਂਦੇ ਆ, ਉਦਾਂ ਡਾਕਟਰ ਜਿਹੜੇ 3-4 ਮਹੀਨੇ ਬਾਅਦ ਹੀ ਆਉਂਦੇ ਇੱਥੇ। ਆਸ ਦਾ ਇਸੇ ਤਰ੍ਹਾਂ ਹੀ, ਜਿੰਨਾ ਚਿਰ ਕੰਮ ਸਟਾਰਟ ਹੀ ਨਹੀਂ ਹੁੰਦਾ, ਓਨਾ ਚਿਰ ਕੀ ਆਸ ਹੈ? 5-6 ਸਾਲ ਤੇ ਹੋ ਚੁੱਕਿਆ, 2018 ਤੋਂ ਲੈ ਕੇ ਹਾਲੇ ਤੱਕ ਲਾਰੇ ਲਾਉਂਦੇ ਆਣ ਡੇ। ਮਨਜ਼ੂਰ ਹੋਏ ਨੂੰ ਪੁਲ ਕਾਫੀ ਟਾਈਮ ਹੋ ਗਿਆ, ਪਰ ਹਲੇ ਤੱਕ ਤੇ ਕੋਈ ਕੰਮ ਚੱਲਦਾ ਲੱਭਦਾ ਹੀ ਨਹੀਂ, ਇਹ ਤੇ ਕੀ ਦੱਸ ਸਕਦੇ। ਇਹੋ ਮੰਗ ਕਰਨਾ ਵੀ ਪੱਕਾ ਪੁਲ ਜਲਦੀ ਤੋਂ ਜਲਦੀ ਕੰਮ ਸ਼ੁਰੂ ਕੀਤਾ ਜਾਏ ਉਹਦਾ, ਥੋੜ੍ਹਾ ਬਹੁਤਾ ਹੌਸਲਾ ਹੋਏ ਲੋਕਾਂ ਨੂੰ ਵੀ। ਕੰਮ।